ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੱਲਾਂ ਵਾਲੇ ਪਹੁੰਚੇ ਸੀ ਜੀ, ਤਲਵੰਡੀ ਤੋਂ ਵੀ ਹੈਗਾ ਕੋਈ 15 ਕਿਲੋਮੀਟਰ ਦੀ ਦੂਰੀ ਤੇ, ਤੇ ਜੀਰੇ ਤੋਂ ਵੀ ਕੋਈ ਇੰਨਾ ਕੁ ਹੀ ਪੈਂਦਾ। ਤੇ ਬਾਈ ਦੀ ਖਾਸ ਆ ਝੋਟੀ ਤੇ ਆਏ ਸੀਗੇ ਜੀ। ਜਿਹੜੀ ਆ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਦੋ ਵਾਰੀ ਬਾਈ ਕਹਿੰਦਾ ਵੀ ਰਿਪੀਟ ਕਰ ਚੁੱਕੀ ਆ, ਵੀ ਜਦੋਂ ਵੀ ਚੈੱਕ ਕਰਵਾਉਣੇ ਆ ਖਾਲੀ ਨਿਕਲ ਜਾਂਦੀ ਹੈ। ਅੰਦਰੋਂ ਝੋਟੀ ਹਜੇ ਡਿਵੈਲਪ ਨਹੀਂ, ਸਿਹਤ ਦੀ ਚੰਗੀ ਹੈ, ਹਜੇ ਦੋ ਦੇ ਦੰਦ ਨੇ ਹੁਣ ਸਿੱਟੇ ਆ ਜੀ। ਬਰੀਡ ਬਾਈ ਕੋਲੇ ਬਹੁਤ ਚੰਗੀ ਹੈ, ਸਾਰੇ ਪਸ਼ੂ ਦੇਖੋ ਜੇ ਤੁਸੀਂ। ਅੱਜ ਤੁਹਾਨੂੰ ਨੀਲੀ ਤੇ ਰਾਵੀ ਦੇ ਵੱਲੋਂ ਜਿਹੜਾ ਫਰਕ ਹੁੰਦਾ ਉਹ ਵੀ ਦੱਸਾਂਗੇ ਜੀ, ਬਾਈ ਨੂੰ ਸਾਰੀ ਨੌਲੇਜ ਆ। ਤੇ ਪਾਕਿਸਤਾਨੀ ਬਲੱਡ ਲਾਈਨ ਦੀਆਂ ਮੱਝਾਂ ਬਾਈ ਕੋਲੇ ਬਹੁਤ ਚੰਗੀਆਂ, ਠੀਕ ਆ। ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ ਤੇ ਵੀਡੀਓ ਨਾਲ ਬਣਿਆ ਰਹੋ ਜੇ ਐਂਡ ਤੱਕ। ਆਹ ਝੋਟੀ ਦਾ ਬਾਈ ਨੂੰ ਦੱਸਿਆ ਵੀ ਵਾਈਟ ਮੈਚ ਵਗੈਰਾ ਦੇ ਕੇ, ਟੀਕੇ ਲਾ ਕੇ, ਟੋਨੋਫਾਸਫੇਨ ਵਗੈਰਾ, ਬਾਇਓਟੀਐਮੇਟ ਪਾਊਡਰ ਪਾ ਕੇ ਫੇਰ ਗੱਲ ਬਣੂਗੀ ਬਾਈ। ਹਜੇ ਮਹੀਨਾ ਡੇਢ ਮਹੀਨਾ ਲਊਗੀ ਝੋਟੀ। ਤੇ ਕਿੰਨੇ ਵਾਰੀ ਭਰਾਤਾ ਇਹਦੇ ਟੀਕਾ ਬਾਈ?
ਦੋ ਵਾਰੀ ਵੀਰ ਜੀ ਇਹਦੇ ਤੇ ਹਰ ਵਾਰੀ 4-4 ਮਹੀਨਿਆਂ ਤੇ ਜਦੋਂ ਚੈੱਕ ਕਰੀਦੀ ਆ ਉਦੋਂ ਖਾਲੀ ਨਿਕਲਦੀ ਆ।
ਖਾਲੀ ਨਿਕਲਦੀ ਹੈ। ਇਹ 4 ਮਹੀਨਿਆਂ ਦੇ ਤਾਂ ਖਾਲੀ ਨਿਕਲਦੀ ਹੈ ਜੀ, ਅੰਦਰੋਂ ਪੂਰੀ ਡਿਵੈਲਪ ਨਹੀਂ ਗੀ ਝੋਟੀ।
ਹਾਂਜੀ,
ਇਹ ਟੀਕਾ ਭਰ ਦਿੰਨੇ ਆ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਦੋਂ ਕੱਚੀ ਹੀਟ 'ਚ ਟੀਕਾ ਭਰਿਆ ਗਿਆ ਰੇਸ਼ਾ ਮਾਰੂਗੀ।
ਰੇਸ਼ਾ ਮਾਰਦੀ ਟੀਕੇ ਤੇ।
ਇਹ ਕੱਚੀ ਹੀਟ 'ਚ ਇਹਦੇ ਟੀਕਾ ਭਰਿਆ ਗਿਆ, ਠੀਕ ਹੈ। ਉੱਤੋਂ ਚਲੋ weight ਭਲਾ ਜਿੰਨਾ ਮਰਜ਼ੀ ਹੈ ਝੋਟੀ ਦਾ, ਪਰ ਅੰਦਰੋਂ ਹਜੇ ਡਿਵੈਲਪ ਨਹੀਂ ਗੀ, ਤਾਂ ਕਰਕੇ ਇਹ ਝੋਟੀ ਮੰਨ ਕੇ ਚੱਲੋ ਵੀ ਕਹਿਣ ਦਾ ਮਤਲਬ ਖਰਾਬ ਹੀ ਹੋਈ ਪਈ ਹੈ ਜੀ। ਕਿਉਂ ਇਨਫੈਕਸ਼ਨ ਤਾਂ ਇਹਨੇ ਸਿੱਟਣੀ ਹੈ, ਜਦੋਂ ਕੱਚੀ ਹੀਟ 'ਚ ਕਮਜ਼ੋਰ ਬੱਚੇਦਾਨੀ 'ਚ ਗੰਨ ਜਾਊਗੀ ਤਾਂ ਕਨਫਰਮ ਆ ਬਈ ਪਸ਼ੂ ਇਨਫੈਕਸ਼ਨ ਸਿੱਟੂਗਾ ਹੀ। ਅੰਦਰੋਂ ਹਜੇ ਪੂਰੀ ਡਿਵੈਲਪ ਨਹੀਂ ਹੋਈ ਝੋਟੀ ਜੀ। ਜਦੋਂ ਪੂਰੀ ਡਿਵੈਲਪ ਹੋਊਗੀ, ਬਾਈ ਨੂੰ ਦੱਸਿਆ ਵੀ ਰਿੰਗੂਗੀ ਤੇ ਵਧੀਆ ਬੋਲ ਕੇ ਮੱਝ ਬਣੂਗੀ, ਕੋਈ ਦਿੱਕਤ ਨਹੀਂਗੀ, ਠੀਕ ਹੈ। ਤੇ ਇਹ ਝੋਟੀ ਦਾ ਬਾਈ ਨੂੰ ਹੱਲ ਦੱਸਿਆ ਜੀ, ਹੁਣ ਤੁਹਾਨੂੰ ਸਾਰੇ ਪਸ਼ੂ ਬਾਈ ਦੇ ਦਿਖਾਵਾਂਗੇ, ਠੀਕ ਹੈ। ਆਹ ਝੋਟੀ ਬਾਈ ਕੋਲੇ ਜਿਹੜੀ ਹੈਗੀ ਆ, ਇਹਨੇ ਕੋਈ ਬਾਹਲਾ ਹਾਈਟ weight ਨਹੀਂ ਕੀਤਾਗਾ। 1.5 ਸਾਲ ਦੀ ਝੋਟੀ ਹੈ, ਲਾਹੌਰੀ ਬੁੱਲ ਡਿਸਚਾਰਜ ਦੋ ਵਾਰੀ ਦੇ।
ਡਿਸਚਾਰਜ ਦੇਗੀ ਦੋ ਵਾਰੀ, ਦੋ ਵਾਰੀ ਦੇਗੀ ਆ ਵੀਰੇ।
ਹਾਂ, ਇਹ ਦੋ ਵਾਰੀ ਡਿਸਚਾਰਜ ਦੇ ਗਈ ਹੈ ਜੀ। 1.5 ਸਾਲ ਉਮਰ ਹੈ ਇਹਦੀ, ਲਾਹੌਰੀ ਬੁੱਲ ਦੀ ਹੈ। ਤੇ ਥੋੜਾ ਮਤਲਬ ਠੀਕ ਠਾਕ ਟੀਕਾ ਕਰਕੇ ਵੀ ਬਾਹਲੀ ਵਧੀਆ ਨਹੀਂ ਤਿਆਰ ਹੋਈਗੀ ਝੋਟੀ, ਪਰ ਫਿਰ ਵੀ ਆਪਦੀ ਮਾਂ ਚੰਗੀ ਹੋਣ ਕਰਕੇ ਤੁਸੀਂ ਥਣ ਦੇਖੋ, ਐ ਮੈਂ ਕਹਿੰਦਾ ਕੱਲਾ ਕੱਲਾ ਥਣ ਦੀਂਦਾ ਜੀ ਝੋਟੀ ਦਾ, ਵੇਖੋ।
ਬਸ ਪੁੱਤ।
ਹਾਂ, ਇਹ ਜ਼ਰੂਰ ਮੰਨਦੇ ਆਪਾਂ ਵੀ ਹਾਈਟ ਛੋਟੀ ਹੈ ਤੇ ਪਰ ਇਹ ਗੱਲ ਨਹੀਂ ਵੀ ਬਰੀਡ 'ਚ ਹੈਗੀ ਆ, ਕਿਉਂ ਆਪਦੀ ਮਾਂ ਤੇ ਕੁਛ ਤਾਂ ਜਾਊਗੀ। ਇਹ 13-14 ਕਿਲੋ ਦੁੱਧ ਤਾਂ ਇਹਨੇ ਦੇਣਾ ਹੀ ਦੇਣਾ ਜੀ। ਤੇ ਇਹ ਬਾਈ ਕਿਹੜੇ ਸੀਮਨ ਦੀ ਹੈ?
ਕੋਹੀਨੂਰ ਦੀ।
ਇਹ ਕੋਹੇਨੂਰ ਦੀ ਹੈ।
ਹਾਂਜੀ, ਇਹਦੀ ਉਮਰ ਵੀਰੇ ਹੁਣ ਦੋ ਦੰਦ ਹੋ ਗਈ।
ਇਹਦੀ ਉਮਰ ਬਾਈ? ਅੱਛਾ, ਹੁਣ ਦੋ ਦੰਦ ਹੋ ਗਈ ਹੈ। ਤੇ ਇਹ ਮੰਨ ਲਓ ਜਦੋਂ ਆਪਾਂ ਸੀਮਨ ਲਵਾਇਆ ਇਹਦੇ ਪਹਿਲਾਂ, ਤੇ ਉਦੋਂ ਕੀ ਕੀਤਾ ਸੀ ਇਹਨੇ?
ਹਾਂਜੀ, ਹੋ ਗਈ। ਹਾਂਜੀ, ਉਦੋਂ ਵੀਰੇ ਜਿਵੇਂ ਤਾਰਾਂ ਦਿੰਦੀ ਸੀ ਥੋੜੀਆਂ ਜੀਆਂ।
ਥੋੜੀਆਂ ਜਿਹੀਆਂ।
ਹਾਂਜੀ, ਤੇ ਅਸੀਂ ਮਤਲਬ ਪਹਿਲਾਂ ਰੰਭੀ ਥੋੜਾ ਜਿਹਾ, ਉਸ ਤੋਂ ਬਾਅਦ ਥੋੜੀਆਂ ਜਿਹੀਆਂ ਨੇ ਤਾਰਾਂ ਦਿੱਤੀਆਂ।
ਹਾਂ
ਅਸੀਂ ਫੋਨ ਕੀਤਾ ਤੇ ਜਿਹੜੇ ਆਪਣੇ ਆਉਂਦੇ ਆ ਵੀਰ ਜੀ ਅੱਗੇ ਡਾਕਟਰ ਸਾਹਿਬ, ਉਹ ਉਦਣ ਹੈ ਨਹੀਂ ਸੀਗੇ, ਤੇ ਉਹਨਾਂ ਨੇ ਮਤਲਬ ਕਿਸੇ ਨੂੰ ਭੇਜਿਆ, ਉਹ ਇਹਨਾਂ ਦੀ ਇਹ ਕਰਕੇ ਕਹਿੰਦੇ ਹੀਟ ਬਹੁਤ ਵਧੀਆ।
ਹਾਂ ਹਾਂ, ਅੱਛਾ, ਹਾਂ, ਹੀਟ ਵਧੀਆ, ਠੀਕ ਹੈ।
ਹਾਂਜੀ
ਉਹ ਗੱਲ ਉਹੀ ਹੋ ਗਈ ਵੀ ਥੋੜੀਆਂ ਜਿਹੀਆਂ ਤਾਰਾਂ ਸੀ, ਅੰਦਰੋਂ ਡਿਵੈਲਪ ਨਹੀਂ ਸੀ, ਤੇ ਫਿਰ ਇਹ ਬੋਲੀ ਵੀ ਨਹੀਂ ਹੋਣੀ ਹੈ ਨਾ।
ਹਾਂਜੀ, ਤੇ ਇਹਨੇ ਦੁੱਧ ਲਾਇਆ, ਨਾ ਨਾ ਨਾ, ਇਹਨੇ ਦੁੱਧ ਲਾਇਆ, ਅਸੀਂ ਕਿਹਾ ਵੀ ਚਲੋ ਗੱਭਣ ਆ।
ਹਾਂ ਹਾਂਜੀ
4 ਤੋਂ 4.25 ਮਹੀਨਿਆਂ ਬਾਅਦ ਇਹ ਦੁੱਧ ਜਦੋਂ ਤਾਂਹ ਨੂੰ ਚੜਾਉਣ ਲੱਗ ਪਈ, ਅਸੀਂ ਕਿਹਾ ਵੀ ਮੱਝ ਨੂੰ ਪ੍ਰੋਬਲਮ ਆ ਗਈ, ਅਸੀਂ ਚੈੱਕ ਕਰਾਈ, ਖਾਲੀ ਸੀ।
ਹਾਂਜੀ, ਖਾਲੀ ਸੀਗੀ।
ਫਿਰ ਦੁਬਾਰਾ 21 ਤੋਂ 22 ਦਿਨ ਬਾਅਦ ਇਹ ਦੁਬਾਰਾ ਫਿਰ ਇਹਨੇ ਤਾਰਾਂ ਦਿੱਤੀਆਂ ਪਤਲੀਆਂ।
ਹਾਂਜੀ,
ਫਿਰ ਮਤਲਬ AI ਕਰਕੇ ਗਿਆ ਹੋਰ ਮੁੰਡਾ, ਪਰ ਜਦੋਂ ਉਹ ਇਹ ਕਰਕੇ ਗਿਆ, ਇਹਨੇ ਰੇਸ਼ਾ ਬਹੁਤ ਸੁੱਟਿਆ।
ਠੀਕ ਹੈ। ਰੇਸ਼ਾ ਬਹੁਤ ਸੁੱਟਿਆ, ਠੀਕ।
ਅਸੀਂ ਫੋਨ ਕੀਤਾ, ਕਹਿੰਦੇ ਨਹੀਂ ਨਹੀਂ, ਇਹ ਆਟਾ ਹੀਟ ਛੱਡ ਗਈ ਆ, ਵੀ ਮੱਝ ਤੁਹਾਡੀ ਕਨਸੀਵ ਕਰ ਗਈ ਆ।
ਠੀਕ ਹੈ। ਓਕੇ।
ਅਸੀਂ ਹੁਣ ਫਿਰ ਇਹਨੇ ਦੁੱਧ ਲਾਇਆ, ਤੁਸੀਂ ਦੇਖ ਸਕਦੇ, ਪਰ ਹੁਣ ਫਿਰ 4 4.25 ਮਹੀਨਿਆਂ ਤੇ ਖਾਲੀ ਆ।
ਹਾਂ, ਫੇਰ ਖਾਲੀ ਹੈ। ਕੱਲ ਬਹੁਤ ਦੁਖੀ ਸੀ ਬਾਈ ਨੇ ਮੈਨੂੰ 3-4 ਦਿਨ ਹੋ ਗਏ ਫੋਨ ਕੀਤਾ ਸੀ, ਬਾਈ ਪੂਰਾ ਦੁਖੀ ਸੀ।
ਹਾਂਜੀ, ਇਸੇ ਕਰਕੇ ਅਸੀਂ ਦੋ ਵੇਚੀਆਂ ਹੁਣ।
ਕਹਿੰਦਾ ਵੀ ਦੋ ਪਸ਼ੂ ਸੀ, ਦੋਵਾਂ ਦੇ ਟੀਕੇ ਭਰਾਏ ਸੀ, ਚਲੋ ਦੋ ਮੱਝਾਂ ਤਾਂ ਗੱਭਣ ਆਈ। ਆਹ ਦੇਖੋ ਤੁਸੀਂ ਦੁੱਧ ਵੇਖੋ ਲਾਇਆ ਜੀ, ਆਮ ਪਸ਼ੂ 6-7 ਹਜੇ ਚੜਾ ਗਈ ਹੈ, 6-7 ਮਹੀਨਿਆਂ ਦੇ ਪਸ਼ੂ ਇੰਨਾ ਲੇਵਾ ਬਣਾਉਂਦਾ ਦੇਖੋ।
ਇਹ ਹਜੇ ਚੜਾ ਗਈ ਆ ਵੀਰੇ, ਹਜੇ ਵੀ। ਹਾਂ, ਇਹ ਹਜੇ ਇਹਦੇ ਦੁੱਧ ਆਉਂਦਾ ਵੀ ਆ ਥਣਾ ਚੋਂ, ਤੁਸੀਂ ਚੈੱਕ ਕਰ ਸਕਦੇ, ਆਉਂਦਾ ਵੀ ਆ, ਆਉਂਦਾ ਵੀ।
ਅੱਛਾ, ਦੁੱਧ ਵੀ ਆਉਂਦਾ। ਇਹ ਤਾਂ ਬਰੀਡ ਕਰਕੇ ਆਣਾ ਬਾਈ, ਚੰਗੀਆਂ ਬਾਲੀਆਂ ਮਾਵਾਂ ਬਾਲੀਆਂ ਚੰਗੀਆਂ।
ਹਾਂਜੀ
ਤੇ ਆਹ ਮੱਝ ਬਾਈ ਦੀਆਂ ਦੋ ਆ ਜਿਹੜੀਆਂ ਇਹਨਾਂ ਦੀਆਂ ਮੇਨ ਆ ਜੀ, ਘਰ ਦੇ ਪਸ਼ੂ ਆ ਸਾਰੇ। ਇੱਕ ਮੱਝ ਬਾਈ ਨੂੰ ਇਹਦੇ ਨਾਨਕਿਆਂ ਤੋਂ ਮਿਲੀ ਸੀਗੀ, ਮਾਤਾ ਨੇ ਮੈਨੂੰ ਦੱਸਿਆ, ਉਹਦੇ ਤੋਂ ਸਾਰੇ ਪਸ਼ੂ ਤਿਆਰ ਹੋਏ ਆ ਜੀ। ਕਿੰਨਾ ਚਿਰ ਪਹਿਲਾਂ ਬਾਈ ਆਪਾਂ ਮੱਝ ਲਈ ਸੀ ਉਹ?
ਵੀਰ ਜੀ, 17 ਸਾਲ ਪਹਿਲਾਂ
17 ਸਾਲ ਪਹਿਲਾਂ ਕੱਟੀ ਸੀ ਉਦੋਂ।
ਸਾਲ ਦੀ ਕੱਟੀ ਲਿਆਂਦੀ ਸੀਗੀ, ਘਰੇ ਲਿਆ ਕੇ ਮਤਲਬ ਅਸੀਂ ਸਾਂਭੀ ਆ, ਤੇ ਉਹਨੇ ਪਹਿਲਨ ਨੇ ਮਤਲਬ ਜਦੋਂ ਸੂਈ ਆ, ਦੋ ਦੰਦ ਤੇ ਸੂਈ ਸੀਗੀ, ਤੇ 14 ਤੋਂ 15 ਲੀਟਰ ਦੁੱਧ ਦਿੱਤੀ ਆ।
ਹਾਂ, ਠੀਕ ਹੈ। ਹਾਂ, ਠੀਕ ਹੈ। 14 ਤੋਂ 15।
ਡਰਾਈ ਆਪ ਅਸੀਂ ਕਰਦੇ ਰਹੇ ਆ, ਹਰ 28 ਦਿਨ ਤੇ ਉਹ ਸੀਮਨ ਲੈ ਲੈਂਦੀ ਸੀਗੀ।
ਠੀਕ ਹੈ ਬਾਈ, ਠੀਕ ਹੈ ਬਾਈ।
ਜੇ ਤੁਸੀਂ ਉਹਨੂੰ ਸੀਮਨ ਨਹੀਂ ਲਵਾਇਆ ਸੀ, ਇੱਕ ਵਾਰੀ ਵੀ ਮਿਸ ਵੀ ਕੀਤਾ, ਜਦੋਂ ਸੀਮਨ ਨਹੀਂ ਸੀ ਲਵਾਇਆ, ਨਾਲ ਦੀ ਨਾਲ ਦੁੱਧ ਡਾਊਨ ਕਰਨਾ ਸ਼ੁਰੂ ਕਰ ਦਿੰਦੀ ਸੀਗੀ।
ਹਾਂ, ਓਕੇ, ਡਾਊਨ ਕਰਨਾ ਤਾਂ ਸ਼ੁਰੂ ਕਰ ਦਿੰਦੇ।
ਹਾਂਜੀ, ਜੇ ਤੁਸੀਂ ਇੱਕ ਹੀਟ ਮਿਸ ਕਰਤੀ ਦੁੱਧ ਘੱਟ।
ਕਿੰਨੇ ਸੂਏ ਆਪਣੇ ਕੋਲੇ ਸੂਪੀ ਬਾਈ ਉਹ?
9 ਸੂਏ ਉਹ ਸੂਈ ਸੀ।
9 ਸੂਏ। ਫਿਰ ਵੇਚਤੀ ਆ।
ਹਾਂ, ਧੱਕੇ ਨਾਲ ਦਿੱਤੀ ਆ।
ਪਛਤਾਉਂਦੇ ਹੋਵੋਗੇ? ਹਾਂ, ਪਛਤਾਉਂਦੇ ਆ।
ਦੁੱਧ ਨਹੀਂ ਉਸ ਤੋਂ ਬਾਅਦ ਮਤਲਬ ਕਿ ਸਾਡਾ ਵਾਧਾ ਨਹੀਂ ਹੋਇਆ ਉਸ ਤੋਂ ਬਾਅਦ ਪੂਰਾ ਮੱਝਾਂ ਕੱਟੇ ਦੇਣ ਨਾਲ।
ਠੀਕ ਹੈ। ਆਪਾਂ ਕਿਸੇ ਦਾ ਨਾਮ ਗੱਲ ਕਰਦੇ ਆ ਜੀ। ਇਹ ਝੋਟੀ ਨੇ ਕਿੰਨਾ ਦੁੱਧ ਦਿੱਤਾ ਬਾਈ? ਦੂਜੇ ਸੂਏ ਸੂਈ ਆ?
ਇਹ ਬਾਈ, ਹਾਂ, ਇਹ ਪਹਿਲਾਂ ਨੇ ਸੂਈ ਨੇ 14 ਲੀਟਰ ਦੁੱਧ ਦਿੱਤਾ ਹੈ। ਬਾਬਰ ਵਨ ਦੀ ਪੋਤੀ ਆ, ਡਾਇਰੈਕਟ ਕ੍ਰਾਸਿੰਗ ਦੀ ਆ।
ਬਹੁਤ ਡਾਇਰੈਕਟ ਕ੍ਰਾਸਿੰਗ ਦੀ।
ਹਾਂਜੀ, ਡਾਇਰੈਕਟ ਕ੍ਰਾਸਿੰਗ ਦੀ ਆ ਬਾਬਰ ਵਨ ਦੀ
ਤੇ ਇੱਕ ਤੁਸੀਂ ਮੇਨ ਵੇਖੋ ਜੀ, ਸਿੰਗ ਦਗਾ ਕੇ ਦਾਗ ਦਿੰਦਾ ਬਾਈ ਆਪੇ। ਬਾਈ ਨੇ 4 ਸਾਲ ਵੈਟਰਨਰੀ ਦਾ ਕੰਮ ਕੀਤਾ। ਥੋੜੀ ਜੀ ਬਾਈ ਦੇ ਇੱਕ ਪਾਸੇ 'ਚ ਦਿੱਕਤ ਆ ਗਈ ਆ, ਵਿਚਾਰੇ ਦੇ ਦਰਦ ਹੁੰਦਾ ਰਹਿੰਦਾ, ਮਾਤਾ ਵੀ ਬਿਮਾਰ ਆ, ਤਾਂ ਕਰਕੇ ਇਹਨਾਂ ਨੇ ਦੋ ਪਸ਼ੂ ਹਜੇ ਕੱਲ ਪਰਸੋਂ ਹੀ ਵੇਚੇ ਆ। ਕਿਹੜੇ ਕਿਹੜੇ ਵੇਚੇ ਆ ਬਾਈ ਉਹ?
ਝੋਟੀ ਤੇ ਇੱਕ ਮੱਝ।
ਇੱਕ ਝੋਟੀ ਦੇ ਮੱਝ ਵੇਚਤੀ। ਹਾਂ, ਠੀਕ ਆ। ਹੁਣ ਵੀ ਬਾਈ ਕਹਿੰਦੇ ਵੀ ਪਸ਼ੂ ਅਸੀਂ ਘਟਾਉਣੇ ਆ, ਪਰ ਆਹ ਮੱਝਾਂ ਤਾਂ ਇਹ ਕਦੇ ਵੀ ਨਹੀਂ ਵੇਚਦੇਗੇ, ਬਹੁਤ ਚੰਗੀਆਂ ਮੱਝਾਂ ਇਹਨਾਂ ਦੀਆਂ।
ਇਹ ਵੀਰੇ ਰਾਵੀ ਦੀ ਆ।
ਅੱਛਾ, ਰਾਵੀ ਦੀ ਹੈ,
ਇੱਕ ਮੇਨ ਇਹ ਆ ਵੀ ਨੀਲੀ ਤੇ ਰਾਵੀ, ਜਿਹਦਾ ਆਪਾਂ ਨੀਲੀ ਰਾਵੀ ਕਹਿੰਦੇ, ਪਰ ਇਹਨਾਂ ਡਿਫਰੈਂਸ ਆ ਵੀਰੇ।
ਡਿਫਰੈਂਸ ਆ। ਠੀਕ ਹੈ। ਕੀ ਬਾਈ?
ਜਿਹੜੀ ਰਾਵੀ ਹੋਊਗੀ ਵੀਰ ਜੀ, ਉਹਦੀ ਅੱਖ ਦੇਖੋ ਵੀ ਇਹ ਨੀਲੀ ਚ ਆ।
ਇਹ ਨੀਲੀ ਚ, ਠੀਕ ਹੈ।
ਹਾਂਜੀ, ਇਹਦੀ ਅੱਖ ਦੇ ਵਿੱਚ ਮਤਲਬ ਹੈ ਨਹੀਂ ਵਾਈਟਨੈਸ, ਮਲਕੀ ਨਹੀਂ ਹੈ ਨਹੀਂ, ਆਪਾਂ ਮਨਕਨੀ ਅੱਖ ਕਹਿ ਦਿੰਦੇ, ਉਹ ਨਹੀਂ ਹੈਗੀ।
ਮਣਕੀ ਹੈ ਨਹੀਂ ਜਿਹਨੂੰ ਕਹਿੰਦੇ। ਹਾਂ, ਮਣਕੀ ਨਹੀਂ। ਹਾਂ, ਮਣਕੀ ਉਹ ਨਹੀਂ ਹੈਗੀ।
ਇਹ ਰਾਵੀ ਚ ਆ ਵੀਰੇ, ਪਾਕਿਸਤਾਨੀ ਦੀ ਪ੍ਰੋਰ ਦੀ ਆ।
ਇਹ ਰਾਵੀ ਚ ਇੱਕ ਛੋਟੀ ਗੋਡੀ ਹੈ ਨਾ, ਇੱਕ ਛੋਟੀ ਗੋਡੀ।
ਹਾਂਜੀ, ਤੇ ਹਾਂਜੀ ਦੇਖੋ, ਇਹ ਜਿੱਦਾਂ ਨੀਲੀ ਤੇ ਰਾਵੀ ਦਾ ਸਮੇਲ ਆ।
ਇਹ ਸਮੇਲ ਆ। ਹਾਂ, ਇਹਦੀ ਅੱਖ ਵੀ ਬਿੱਲੀ ਆ ਤੇ ਗੋਡੀ ਵੀ ਵੱਡੀ ਹੋ ਗਈ।
ਇਹਦੀ ਦੇਖੋ ਵੀ ਇਹਦੀ ਅੱਖ ਬਿੱਲੀ ਆ, ਗੋਡੀ ਵੀ ਲੰਮੀ ਆ।
ਹਾਂ, ਲੰਬੀ ਹੋ ਗਈ।
ਹਾਂਜੀ, ਫਿਰ ਦੂਸਰੀ ਗੱਲ ਵੀ ਜਿੱਦਾਂ ਇਹ ਨੇ, ਇਹ ਇੰਨੀਆਂ ਕੁ ਜ਼ਿਆਦੀਆਂ ਸ਼ਾਂਤ ਹੁੰਦੀਆਂ ਵੀ ਤੁਸੀਂ ਇਹਨਾਂ ਨੂੰ ਡਰਾਈ ਵੀ ਆਪ ਕਰਨਾ, ਦੁੱਧ ਦੇ ਟਾਈਮ ਤੇ ਆਵਾਜ਼ ਵੀ ਦਿੰਦੀਆਂ ਨੇ।
ਹਾਂ ਹਾਂ ਹਾਂ, ਠੀਕ ਹੈ ਬਾਈ,
ਜਿੱਦਾਂ ਇਹਨਾਂ ਨੂੰ ਮਤਲਬ ਦੁੱਧ ਇਹ ਨਹੀਂ ਹੈਗਾ ਗਾ ਵੀ ਮਹੀਨਾ ਦੁੱਧ ਚੋਲਿਆ, ਉਸ ਤੋਂ ਬਾਅਦ ਪੀਕ ਡਾਊਨ ਹੋ ਜਾਊਗੀ, 4 ਮਹੀਨੇ ਤੱਕ ਪ੍ਰੋਪਰ ਦੁੱਧ ਦਿੰਦੀਆਂ ਨੇ।
ਓਨਾ ਹੀ ਦੇਈ ਜਾਣਾ। ਠੀਕ ਹੈ ਬਾਈ,
ਫਿਰ ਇਹ ਆ ਵੀ ਜਦੋਂ ਹੁਣ ਜਿੱਦਾਂ ਇਹ ਮੱਝ ਸਾਡੀ 1.75 ਸਾਲ ਬਾਅਦ ਵੀਰੇ ਸੂਣੀ ਆ, ਸਾਡੀ ਮਿਸਟੇਕ ਕਰਕੇ ਹੀ, ਤੇ ਇਹਨੇ ਸਾਨੂੰ ਕਰਮਾਂ ਵਾਲੀ ਨੇ, ਅਸੀਂ ਆਪ ਹੁਣ 2.5 ਮਹੀਨੇ ਹੋਏ ਆ, ਹਜੇ ਇਹਦੇ 15 ਦਿਨ ਰਹਿੰਦੇ ਆ, ਮਤਲਬ 3 ਮਹੀਨੇ ਹੀ ਹੋ ਜਾਣਗੇ।
ਠੀਕ ਹੈ ਬਾਈ। ਹਾਂਜੀ ਹਾਂਜੀ। ਹਾਂ, 3 ਮਹੀਨੇ ਹੀ ਹੋ ਜਾਣਗੇ।
ਅਸੀਂ ਇਹਨੂੰ ਆਪ ਕਰਮਾਂ ਵਾਲੀ ਨੂੰ 6 ਕਿਲੋ ਦੁੱਧ ਤੇ ਇਹਨੂੰ ਡਰਾਈ ਆਪ ਕੀਤਾ ਵੀ ਚਲੋ ਸਾਨੂੰ ਸਾਡੇ ਕੋਲ ਉਹ ਮੱਝ ਸੂਈ ਸੀਗੀ ਇੱਕ ਮੇਰੇ 14 ਕਿਲੋ ਵੀਰੇ ਪਹਿਲਾਂ ਨੇ ਅਸੀਂ ਕੰਡੇ ਤੇ ਤੋਲਿਆ।
ਅੱਛਾ, ਆਪ ਕੀਤਾ। ਕਿੰਨਾ ਦੁੱਧ ਦਿੱਤਾ ਇਹਨੇ ਬਾਈ ਪਹਿਲਣ? ਤੇ ਦੂਜੇ?
ਦੂਜੇ ਸੂਏ ਹੁਣ ਸੂਣੀ ਆ, 15 ਦਿਨ ਰਹਿੰਦੇ ਆ।
ਅੱਛਾ, ਹੁਣ ਦੂਜੇ ਸੂਏ ਸੂਣਾ ਇਹਨੇ ਹਜੇ ਹੈ।
15 ਦਿਨ ਰਹਿੰਦੇ ਆ।
ਤੇ ਕਿੰਨੀ ਉਮਰ ਚ ਸੂਪੀ ਸੀ ਵੀ ਪਹਿਲੇ ਸੂਏ?
ਪਹਿਲੇ ਸੂਏ ਵੀਰੇ 3 ਸਾਲ ਦੀ।
3 ਸਾਲ ਦੀ, ਠੀਕ।
3 ਸਾਲ ਦੀ।
3 ਸਾਲ ਦੀ ਸੂਪੀ ਸੀ, ਠੀਕ ਹੈ।
ਹਾਂਜੀ
ਮਤਲਬ 2 ਸਾਲ 2 ਕੁ ਮਹੀਨਿਆਂ ਦੀ ਬਣ ਗਈ ਸੀਗੀ।
ਹਾਂਜੀ ਹਾਂਜੀ।
ਠੀਕ, ਪਹਿਲੀ ਏਜ ਤੇ ਰਹਿ ਗਈ ਬਈ। ਕਿਹੜਾ ਸੀਮਨ ਲੱਗਿਆ ਤੇ?
ਇਹ ਪਹਿਲੀ ਇਹਦੇ ਹੁਣ ਨੀਲੋਫਰ ਵੇਰਕਾ ਦਾ।
ਅੱਛਾ, ਨੀਲੋਫਰ ਲੱਗਿਆ ਵੇਰਕਾ ਦਾ।
ਪਹਿਲਾਂ ਇਹਦੇ ਲਾਹੌਰੀ ਦੀ ਸੀ, ਉਹ ਕੱਟੀ ਜਿਹੜੀ ਆ ਉਹ ਇਸੇ ਮੱਝ ਦੀ ਆ।
ਆ ਉਹ ਇਹਦੀ ਆ, ਠੀਕ ਆ। ਉਹ ਜਿਹਦਾ ਘੱਟ ਆਇਆ, ਹਾਈ ਘੱਟ ਆਈ ਹੈ, ਠੀਕ ਹੈ।
ਹਾਂਜੀ, ਉਹ ਇਸੇ ਮੱਝ ਦੀ ਆ। ਹਾਂਜੀ, ਤੇ ਫੇਰ
ਤੇ ਇਹ ਬਈ ਪਾਕਿਸਤਾਨੀ ਬਲੱਡ ਲਾਈਨ?
ਬਿਲਕੁਲ ਵੀਰ ਜੀ।
ਇਹ ਪਾਕਿਸਤਾਨੀ ਆ ਇਹ। ਅੱਛਾ, ਇਹ ਇਹਦੀ ਭੈਣ ਆ ਹੈ।
ਹਾਂਜੀ, ਇਹ ਭੈਣ ਆ।
ਇਹਦੀ ਉਮਰ?
ਇਹਦੀ ਉਮਰ ਇਹ ਹੁਣ ਤੀਜਾ ਸੂਆ ਸਾਡੇ ਕੋਲ ਸੂਈ ਆ।
ਅੱਛਾ, ਤੀਜਾ ਸੂਆ ਸੂਈ ਜੀ।
ਪਹਿਲੇ ਸੂਏ ਦੀ ਆ ਕੱਟੀ ਆ, ਦੂਜੇ ਸੂਏ ਦਾ ਅਸੀਂ ਕੱਟਾ ਹੁਣ ਵੇਚਿਆ ਤੇ ਹੁਣ ਇਹ ਤੀਜਾ ਸੂਆ ਸੂਈ ਆ।
ਹਾਂਜੀ, ਠੀਕ ਹੈ। ਹੁਣ ਇਹ ਤਿਆਰ ਆ ਬਈ ਜਮਾ ਹੈ।
ਹਾਂਜੀ ਬਿਲਕੁਲ ਜੀ।
ਇਹ ਦਿਨਾਂ ਤੇ ਹੀ ਆ ਬਈ ਜਮਾ?
ਹਾਂਜੀ,
ਠੀਕ, ਕਿੰਨਾ ਦੁੱਧ ਦੇ ਦਿੰਦੀ ਬਈ?
ਇਹ ਵੀਰੇ ਪਹਿਲਾਂ ਨੇ ਝੂਠ ਮਾਰਨ ਨੂੰ ਜਿਵੇਂ ਮਰਜ਼ੀ ਮਾਰੇ, ਪਰ ਅਸੀਂ 18 ਲੀਟਰ ਦੁੱਧ ਚੋਇਆ।
ਅੱਛਾ, ਪਹਿਲਾਂ ਨੇ।
ਪਹਿਲਾਂ ਨੇ ਚੋਇਆ।
ਤੁਸੀਂ ਮੇਲੇ ਤੇ ਨਹੀਂ ਲੈ ਕੇ ਜਾਂਦੇ ਬਈ?
ਵੀਰ ਜੀ ਝੂਠ ਮੇਲੇ ਤੇ ਬਹੁਤ ਜ਼ਿਆਦਾ ਕੁਛ ਝੂਠ ਹੁੰਦਾ, ਪਰ ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ।
ਝੂਠ। ਹਾਂ
ਉਹੀ ਜਿੱਦਾਂ ਵੀਰ ਜੀ ਨੇ ਕਿਹਾ ਵੀ ਵੀਰ ਜੀ ਜਿਹੜੇ ਵੱਡੇ ਬਰੀਡਰ ਆ ਉਹੀ ਚੱਲ ਜਾਣੇ, ਛੋਟੇ ਨੂੰ ਅੱਗੇ ਨਹੀਂ ਆਉਣ ਦਿੰਦੇ।
ਹਾਂ, ਨਹੀਂ ਆਉਣ ਦਿੰਦੇ।
ਸਿਰਫ ਇੱਕ ਇਹ ਕਹਿੰਦੇ ਹੀ ਆ ਵੀ ਅਸੀਂ ਸਪੋਰਟ ਕਰਦੇ ਹਾਂ ਛੋਟੇ ਜ਼ਿਮੀਂਦਾਰ ਦੀ, ਅਸੀਂ ਕਹਿੰਦੇ ਆ ਵੀ ਘਰ ਘਰ ਬਰੀਡ ਹੋਵੇ ਜਿਹੜੇ ਬਰੀਡਰ ਆ, ਪਰ ਕੋਈ ਨਹੀਂ ਕਹਿੰਦਾਗਾ।
ਹਾਂ ਹਾਂ,
ਜਿੰਦਾ ਇੱਕ ਵਾਰੀ ਨਾਮ ਬਣਦਾ ਉਹੀ ਕਹਿੰਦਾ ਵੀ ਮੇਰਾ ਹੀ ਨਾਮ ਬਣੇ, ਦੂਸਰੇ ਨੂੰ ਵੀਰ ਜੀ ਅੱਗੇ ਨਹੀਂ ਆਉਣ ਦਿੰਦੇਗੇ।
ਮੇਰਾ ਹੀ ਨਾਂ ਬਣਿਆ ਰਵੇ। ਹਾਂ, ਨਹੀਂ ਆਉਣ ਦਿੰਦੇ। ਹਾਂ, ਜਿਵੇਂ ਮੱਝਾਂ ਬਈ, ਆਹ ਮੱਝ ਹੁਣ ਇਹੋ ਜਿਹੀਆਂ ਧਰੀਆਂ ਥੋੜੀ ਪਈਆਂ।
ਇਹ ਅਸਲ ਸੱਚਾਈ ਆ। ਇਹ ਆਪਣੇ
ਦੇਖੋ ਤੁਸੀਂ, 18 ਕਿਲੋ ਪਹਿਲਾਂ ਨੇ ਦੁੱਧ ਦੇਣਾ ਬਹੁਤ ਵੱਡੀ ਗੱਲ ਹੈ ਇਹਨਾਂ ਦੀ ਮਾਂ ਬਹੁਤ ਜ਼ਿਆਦਾ ਚੰਗੀ ਸੀ।
ਇਹ ਜੇਕੇ ਟਰਸਟ ਦਾ ਉਦੋਂ ਨਵਾਂ ਆਇਆ ਸੀ ਸੀਮਨ, ਇਹ ਜੇਕੇ ਟਰਸਟ ਦੇ ਸੀਮਨ ਦੀ ਆ, ਸਾਨੂੰ ਬੁੱਲ ਦਾ ਨਾਮ ਨਹੀਂ ਪਤਾਗਾ।
ਹਾਂਜੀ, ਬੁੱਲ ਦਾ ਨਾਮ ਨਹੀਂ ਪਤਾ, ਠੀਕ ਹੈ।
ਹਾਂਜੀ, ਇਹ ਜੇਕੇ ਟਰਸਟ ਉਸੇ ਮੱਝ ਦੀ ਆ, ਉਸੇ ਮੱਝ ਦੀ
ਹੈ ਉਹ ਆਪਣੀ ਮੱਝ ਦੀ ਜਿਹੜੀ ਆਪਾਂ ਵੇਚਤੀ, ਸਾਰੀਆਂ ਹੀ ਉਹਦੀਆਂ ਬਈ, ਇਹ ਵੀ ਉਹਦੀ ਹੈ ਨਾ।
ਉਸੇ ਦੀ,
ਮੰਨ ਲਓ ਜਿੰਨਾ ਪਰਿਵਾਰ ਖੜਾ ਉਹ ਮੱਝ ਦਾ ਹੀ ਆ ਆਪਣੀ ਦਾ।
ਬਿਲਕੁਲ ਜੀ ਉਸੇ ਦਾ ਹੀ ਆ। ਕੋਈ ਪੋਤੀ ਆ ਕੋਈ।
ਠੀਕ ਹੈ, ਠੀਕ ਹੈ। ਤੇ ਇਹ ਇਹਦੀ ਹੈ ਆ ਕੋਹੇ ਨੂਰ ਵਾਲੀ।
ਹਾਂਜੀ, ਇਹ ਇਹਦੀ ਆ ਕਾਲੀ ਵਾਲੀ। ਹਾਂਜੀ, ਉਹ ਕੋਹੀਨੂਰ ਦੀ ਬੱਚੀ ਆ।
ਅੱਛਾ, ਉਹ ਇਹਦੀ ਹੈ, ਠੀਕ ਹੈ। ਇਹਦੇ ਕੋਹੇ ਨੂਰ ਲਵਾਇਆ ਸੀ ਆਪਾਂ ਮੰਨ ਲਓ।
ਹਾਂਜੀ ਹਾਂਜੀ, ਕੋਹੀਨੂਰ ਦੀ।
ਅੱਛਾ, ਇਹ ਨੀਲੀ ਆ, ਮੰਨ ਲਓ ਇਹ ਸਮੇਲ ਹੋ ਗਿਆ ਨੀਲੀ ਦੇ ਰਾਵੀ ਦਾ।
ਹਾਂਜੀ, ਇਹ ਨੀਲੀ ਰਾਵੀ ਦਾ ਸਮੇਲ ਹੋ ਗਿਆ।
ਠੀਕ ਹੈ, ਠੀਕ ਹੈ। ਹੋਰ ਇਹਨਾਂ 'ਚ ਕੀ ਕੀ ਨਿਸ਼ਾਨੀਆਂ ਹੁੰਦੀਆਂ ਬਾਈ ਨੀਲੀ ਤੇ ਰਾਵੀ ਜਾਂ ਅੱਡ ਅੱਡ?
ਹੋਰ ਵੀਰ ਜੀ ਜਿੱਦਾਂ ਸਭ ਤੋਂ ਬਾਅਦ ਸ਼ਾਂਤ ਸੁਭਾਅ ਦੀ, ਛਾਤੀ ਚੌੜ, ਲੇਵਾ ਦੇਖੋ ਇਹਦਾ, ਰਾਵੀ ਦਾ ਜਿੰਨਾ ਲੇਵਾ ਪਿਛਾਂ ਦੇਖੋ ਕਿੰਨਾ ਚੌੜਾ,
ਹਾਂਜੀ, ਹਾਂ ਹਾਂ,
ਥਣਾ ਦਾ ਸਮੇਲ ਦੇਖੋ। ਫਿਰ ਇਹ ਦੇਖੋ ਵੀ ਜਿੰਨਾ ਉਹਨਾਂ ਅੱਗੇ ਉਹਨਾਂ ਪਿਛਾਂ ਨੂੰ ਆ,
ਹਨਾ, ਉਹਨਾਂ ਪਛਾਣ ਆ।
ਵੇਨਸ ਪ੍ਰੋਪਰ ਹੋਣਗੀਆਂ। ਜਿੱਦਾਂ ਲੇਵੇ ਦੇ ਇਹ ਨਹੀਂ ਹੈਗਾ ਵੀ ਢਿੱਲ ਜਾਂ ਜਿੱਦਾਂ ਵੀ ਨੇ, ਪੂਰੇ ਸਖਤਨੈਸ ਚ ਵੇਖਣ ਨੂੰ ਢਿੱਲਾ ਲੱਗਦਾ ਪਰ ਹੈ ਨਹੀਂ।
ਠੀਕ ਹੈ। ਹਾਂਜੀ ਹਾਂਜੀ, ਹਾਂ, ਹੈ ਨੀ ਗਾ, ਕੋਈ ਮਸਟਾਈਟਸ ਨਹੀਂ ਹੈ 1% ਵੀ ਨਹੀਂ।
ਹਾਂਜੀ, ਢਿੱਲਾ ਨਹੀਂ, ਨਹੀਂ ਬਿਲਕੁਲ ਓਕੇ ਨਹੀਂ। ਹਾਂਜੀ, ਫਿਰ ਇਹ ਆ ਵੀ ਤਕਰੀਬਨ ਹੀ ਪ੍ਰਮਾਤਮਾ ਦੀ ਮਿਹਰ ਆ ਵੀ ਚਾਰਾਂ ਥਣਾਂ 'ਚ ਇਹਨਾਂ ਦੇ ਦੁੱਧ ਬਰਾਬਰ ਆ, ਅਗਾੜੀ ਪਿਛਾੜੀ ਤੇ ਕਿਸੇ ਨਹੀਂ ਹੋਏਗਾ।
ਠੀਕ ਹੈ। ਤੇ ਅੱਛਾ, ਚਾਰਾਂ ਥਣਾਂ 'ਚ ਦੁੱਧ ਬਰਾਬਰ।
ਜੇ ਕਹਿੰਦੇ ਹੋ ਤਾਂ ਇਹਨੂੰ ਲਾਈਵ ਚੋ ਵੀ ਸਕਦੇ ਜੇ, ਅਗਾੜੀ ਪਿਛਾੜੀ ਇਹ ਵੀ ਐਵੇਂ ਹੀ ਆ।
ਅੱਛਾ, ਇਹ ਮੰਨ ਲਓ, ਹਾਂ, ਇਹ ਵੀ ਐਂ ਆ। ਅੱਛਾ, ਇਹ ਵੀ ਐਵੇਂ ਹੀ ਆ, ਠੀਕ ਹੈ।
ਹਾਂਜੀ, ਇਹ ਵੇਖਣ ਨੂੰ ਹਾਈਟ ਛੋਟੀ ਪਰ ਦੁੱਧ ਨੂੰ ਇਹ 13 ਲੀਟਰ ਹੁਣ ਦਿੱਤਾ ਇਹਨੇ।
ਆਹ ਦੇਖੋ ਜੀ ਤੁਸੀਂ, ਪਹਿਲਾਂ ਨੇ 13 ਕਿਲੋ ਦੁੱਧ ਦਿੱਤਾ ਤੇ ਬਾਈ ਇਹ ਕਹਿੰਦਾ ਸੀਗਾ ਵੀ 6.75 ਮਹੀਨਿਆਂ ਤੇ ਅਬੋਰਸ਼ਨ ਕਰ ਗਈ ਸੀ।
ਇਹ ਬੁੱਲ ਦੀ ਆ।
ਇਹ ਝੋਟੀ ਆ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ, ਇਹਦੇ ਵੀ ਅੱਜ ਆਪਾਂ ਦਵਾਈ ਭਰੀ ਹੈ ਜੀ ਦੋ ਵਾਰੀ, ਇਹ ਵੀ ਖਾਲੀ ਨਿਕਲ ਗਈ।
ਤੇ ਚਲੋ ਕੋਈ ਹੋ ਜਾਂਦਾ ਕਈ ਵਾਰੀ। ਤੇ ਦੋ ਇਹਦੇ ਅੱਜ ਦਵਾਈ ਭਰ ਕੇ ਇਹਦੀ ਸੈਂਕਰੋ ਕਰਾਂਗੇ ਆਪਾਂ ਇਹਨੂੰ ਵਿਟਾਮਿਨ ਵਗੈਰਾ ਦੇ ਕੇ। ਤੇ ਇਹ ਵੀ ਬਾਈ ਕਹਿੰਦਾ 6.75 ਮਹੀਨਿਆਂ ਦੇ ਝੋਟੀ ਨੇ ਫਲ ਸੱਟ ਗਏ ਤੇ 9 ਕਿਲੋ ਦੁੱਧ ਤੇ ਆ ਗਈ ਸੀ। ਦੇਖ ਲਓ ਤੁਸੀਂ, ਵੈੜ ਵੀ ਨਹੀਂ ਇੰਨੇ ਦੁੱਧ ਤੇ ਆਉਂਦੀ ਜੀ, ਤੇ ਬਰੀਡ ਕਰਕੇ ਆ।
ਫਿਰ ਇਹ ਆ ਵੀ ਕੋਈ ਇੰਜੈਕਸ਼ਨ ਨਹੀਂ, ਕੋਈ ਅਸੀਂ ਕੁਛ ਨਹੀਂ, ਮਤਲਬ ਅਸੀਂ ਇਕੱਲਾ ਦਾਣਾ ਪਾ ਕੇ, ਪਹਿਲਾਂ ਅਸੀਂ 20 ਕੁ ਦਿਨ ਫੀਡ ਪਾਉਂਦੇ ਰਹੇ ਆ, ਉਹ ਅੱਗੇ ਖਾ ਕੇ ਮਤਲਬ ਚਾਟ ਤੇ ਲੱਗੀ ਰਹੀ ਆ।
ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਬਾਈ।
20 ਦਿਨ ਤੋਂ ਬਾਅਦ ਇਹਨੇ ਕਰਮਾਂ ਵਾਲੀ ਨੇ ਚਾਟ ਵੀ ਛੱਡਤੀ ਸੀਗੀ, ਆਵਾਜ਼ ਦੇ ਕੇ ਮਿਲਦੀ ਸੀਗੀ ਤੇ ਹੁਣ ਵੀ ਆਵਾਜ਼ ਤੇ ਆ।
ਹਾਂ, ਹੁਣ ਵੀ ਆਵਾਜ਼ ਦੇ ਗਿਆ। ਹੁਣ ਕਿੰਨਾ ਦੁੱਧ ਦੇ ਰਹੀ ਹੈ ਬਾਈ
ਹਾਂ, ਹੁਣ ਵੀਰ ਜੀ ਇਸ ਟਾਈਮ 11 ਲੀਟਰ ਹੈਗਾ ਦੁੱਧ।
ਸੂਈ ਨੂੰ?
ਸੂਈ ਨੂੰ ਵੀਰ ਜੀ 4 ਮਹੀਨੇ ਹੋ ਗਏ,
4 ਮਹੀਨੇ ਹੋ ਗਏ। ਠੀਕ ਹੈ, ਠੀਕ ਹੈ ਬਾਈ। ਇਹ ਤੇ ਅੱਛਾ 6 ਮਹੀਨੇ ਹੋ ਗਏ।
ਨਹੀਂ ਸੌਰੀ 6 ਮਹੀਨੇ ਹੋ ਗਏ ਵੀਰ ਜੀ ਇਹਨੂੰ, 6 ਮਹੀਨੇ ਹੋ ਗਏ ਵੀਰ ਜੀ, 6 ਮਹੀਨੇ ਹੋ ਗਏ।
ਹਾਂ, ਦੋ ਵਾਰੀ ਤਾਂ ਇਹ ਖਾਲੀ ਨਿਕਲ ਗਈ ਹੈ ਨਾ।
ਹਾਂਜੀ ਵੀਰ ਜੀ, 6 ਮਹੀਨੇ ਹੋ ਗਏ ਆ, 2-2 ਮਹੀਨਿਆਂ ਤੇ ਕਰਕੇ ਗਈ ਆ।
ਅੱਛਾ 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 ਜੀ।
ਤੇ ਆ ਇਹਦੀ ਨਾਲ ਕੱਟੀ ਆ 507 ਦੀ
ਇਹ 507 ਦੀ ਆ। ਆਉਂਦੀਆਂ ਤੁਹਾਡੇ ਮੰਨ ਲਓ ਵੀ ਮਾਂ ਦੇ ਜਾਂਦੇ ਆ ਜੀ ਜਿਆਦੇ ਪਸ਼ੂ ਹਨਾ।
ਤਕਰੀਬਨ। ਹਾਂਜੀ, ਉਹੀ ਦੋਵੇਂ ਗਏ।
ਹਾਂ, ਜਿਵੇਂ ਇਹ ਵੀ ਗੂਰੀ ਆਈ ਆ ਹਨਾ।
ਹਾਂਜੀ, ਇਹ 507 ਦੀ ਆ।
ਅੱਛਾ, ਇਹ 507 ਆ ਨਾਭੇ ਵਾਲਾ।
ਹਾਂਜੀ, 90 ਦਾ 507, 6 ਮਹੀਨੇ ਵੀਰ ਜੀ।
ਠੀਕ ਹੈ, ਠੀਕ ਹੈ। ਇਹਦੀ ਉਮਰ ਬਾਈ 6 ਮਹੀਨੇ ਹੋ ਗਈ ਹੈ ਨਾ। ਹਾਂ, ਤੇ ਮੇਨ ਆਪਾਂ ਤੁਹਾਨੂੰ ਦੱਸਿਆ ਸੀਗਾ ਜੀ, ਆਹ ਦੋਵਾਂ ਮੱਝਾਂ ਦੇ ਆਏ ਸੀਗੇ। ਆਹ ਮੱਝ ਦੀ ਬਾਈ ਦੀ ਮੱਝ ਆ ਜਿਹੜੀ ਇਹ ਖਾਲੀ ਨਿਕਲ ਗਈ ਆ ਦੋ ਵਾਰੀ, ਦੋ ਦੋ ਮਹੀਨਿਆਂ ਤੇ ਚੈੱਕ ਕਰਾਈ ਸਰਕਾਰੀ ਜਵਾਈ ਚ।
ਇਹ ਅਸੀਂ ਚੁਆਈ ਚ ਵੀ ਪਾਈ ਸੀ ਵੀਰ ਜੀ, ਸਰਕਾਰੀ ਚੁਆਈ ਚ। ਹਾਂਜੀ, ਪਰ ਉਹ ਵੀ ਸਾਨੂੰ ਮਿਸਗਾਈਡ ਕੀਤਾ ਗਿਆ ਵੀ ਜਿੱਦਾਂ ਬੱਚਿਆਂ ਨੂੰ ਦੁੱਧ ਪਿਆ ਕੇ ਤੇ ਫਿਰ ਚੁਆਈ ਤੇ ਕਰੋ, ਕਿਉਂਕਿ ਸਾਨੂੰ ਪਹਿਲਾਂ ਪਤਾ ਨਹੀਂ ਸੀਗਾ।
ਠੀਕ ਹੈ ਬਾਈ।
ਅਸੀਂ ਇਹਨਾਂ ਨੂੰ ਪਹਿਲਾਂ ਅੱਧਾ ਦੁੱਧ ਪਿਆ ਦੇਣਾ, ਫਿਰ ਅਸੀਂ ਚੋਣਾ, ਤੇ ਆਪਾਂ ਜਿੰਨਾ ਵੇਟ ਕਰਾਵਾਂਗੇ ਦੁੱਧ ਤਾਂ ਓਨਾ ਹੀ ਅਗਲਿਆਂ ਨੇ ਕੰਡੇ ਤੇ ਵੇਟ ਕਰਨਾ।
ਹਾਂ ਬਾਈ। ਹਾਂਜੀ ਹਾਂਜੀ ਹਾਂਜੀ।
ਉਹ ਬਾਅਦ ਚ ਮਤਲਬ ਸਾਡੇ 6 ਮਹੀਨੇ ਚੁਆਈ ਕਰਾ ਕੇ ਉਸ ਤੋਂ ਬਾਅਦ ਮਤਲਬ ਉਹ ਵੀ ਬੰਦ ਕਰਤਾ ਪ੍ਰੋਜੈਕਟ ਵੀ, ਮਤਲਬ ਉਹ ਵੀ ਸਾਨੂੰ ਸਿਰੇ ਨਹੀਂ ਲੱਗਾ ਗਾ।
ਅੱਛਾ, ਉਹ ਵੀ ਸਿਰੇ ਨਹੀਂ ਲੱਗਿਆ।
ਹਾਂਜੀ, ਇਸ ਕਰਕੇ ਸਾਡਾ ਮਤਲਬ ਕਿ ਇਤਬਾਰ ਨਹੀਂ ਹੈਗਾ ਗਾ ਵੀ ਕਿਸੇ ਮੇਲੇ ਤੇ ਕਿਸੇ ਸਰਕਾਰੀ ਸੰਸਥਾ ਤੇ ਨੇ।
ਠੀਕ। ਮੰਨ ਲਓ ਤੁਸੀਂ ਮੇਲੇ ਤੇ ਜਾ ਕੇ ਰਾਜੀ ਨਹੀਂ, ਜਿਵੇਂ ਉਹ ਮੱਝ ਹੁਣ ਆਪਣੀ ਮੇਲੇ ਵਾਲੀ ਆ, ਹੁਣ ਉਹ ਕਿੰਨੇ ਦੁੱਧ ਦੇਊਗੀ ਬਈ ਇਸ ਵਾਰੀ ਤੁਹਾਡੇ ਹਿਸਾਬ ਨਾਲ?
ਨਹੀਂ ਜੀ, ਪਰਮਾਤਮਾ ਨੂੰ ਪਤਾ ਹੈ ਜੀ, ਜੇ ਤਾਂ ਸਹੀ ਸਲਾਮਤ ਰੱਖੇ ਅਸੀਂ ਇਹਦੇ ਥੱਲੋਂ 21 ਲੀਟਰ ਦੁੱਧ ਚਵਾਵਾਂਗੇ।
ਹਾਂਜੀ, 21 ਲੀਟਰ ਦੁੱਧ ਚਵਾਉਂਗੇ।
ਹਾਂ, ਪਰ ਮੇਲੇ ਤੇ ਨਹੀਂ ਕਿਸੇ ਤੇ।
ਠੀਕ। ਹਾਂ,
ਕਈ ਕਹਿੰਦੇ ਵੀਰੇ ਬੂਸਟਨ ਲਾ ਦਿੰਦੇ ਆ, ਲੋਕੀ ਬਹੁਤ ਕਹਿੰਦੇ ਆ।
ਠੀਕ ਹੈ ਬਈ।
ਚਲੋ ਆਪਾਂ ਕਹਿੰਦੇ ਆ, ਹਾਂ ਬਸ, ਹਾਂਜੀ, ਵੀ ਆਪਾਂ ਇਹ ਨਹੀਂ ਕਹਿੰਦੇ ਕਿਸੇ ਦੇ ਘਰੇ ਹੈ ਨਹੀਂ 20 21 ਵਾਲੀ।
ਬਈ ਘਰੇ ਚਵਾ ਦਿਆਂਗੇ ਆਪਾਂ, ਘਰੇ ਇੰਨਾ ਦੁੱਧ ਚਵਾ ਦਿਆਂਗੇ 21 ਕਿਲੋ। ਹਾਂਜੀ ਹਾਂਜੀ।
ਬਹੁਤ ਮੇਰੇ ਤੋਂ ਵੀ ਚੰਗੇ ਚੰਗੇ ਹੈਗੇ ਵੀਰ ਭਰਾ ਜੀ ਨਾਲ ਰੱਖੀਆਂ 20 ਤੋਂ 21 22, ਪਰ ਜਿਹੜੇ ਮੇਲਿਆਂ 'ਚ ਜਾਂਦੇ ਆ ਆਪਣੇ ਵਰਗੇ ਕਹਿ ਦਿੰਦੇ ਵੀ ਹਾਂ ਮੇਰੀ ਮੱਝ ਨੇ ਇੰਨਾ ਦਿੱਤਾ ਜੀ, ਫਲਾਣੇ ਨੇ ਬੂਸਟਨ ਲਾਇਆ।
ਠੀਕ ਹੈ ਬਈ। ਠੀਕ ਹੈ।
ਉਹ ਆਪਦੀਆਂ ਮੱਝਾਂ ਦਾ ਵੀ ਪਹਿਲਾਂ ਬੂਸਟਨ ਚੈੱਕ ਕਰਾਉਣ ਨਾ, ਆਪਦੀਆਂ ਮੱਝਾਂ ਦਾ ਵੀ ਬਲੱਡ ਟੈਸਟ ਕਰਾਉਣ।
ਹਾਂਜੀ। ਹਾਂ, ਆਪਦਾ ਵੀ ਕਰਵਾਉਣ। ਹਾਂ, ਸਹੀ ਗੱਲ ਆ ਬਈ, ਜਮਾਂ ਸਹੀ।
ਮੈਨੂੰ ਤਾਂ ਕਹਿਤਾ ਮੈਂ ਬੂਸਟਨ ਲਾ ਲਿਆ, ਪਰ ਆਪਦਿਆਂ ਨੂੰ ਵੀ ਦੇਖਣਾ ਚਾਹੀਦਾ।
ਹਾਂ, ਆਪਦਿਆਂ ਨੂੰ ਵੀ ਦੇਖਣਾ ਚਾਹੀਦਾ, ਜਮਾਂ ਸਹੀ ਗੱਲ ਆ ਬਈ। ਹਾਂ ਬਈ, ਮੇਲਿਆਂ ਤੋਂ ਮਨ ਅੱਕਿਆ ਹੋਇਆ ਤੁਹਾਡਾ ਬਈ ਨਹੀਂ ਜਾਣਾ।
ਹਾਂਜੀ ਬਿਲਕੁਲ ਜੀ, ਹਾਂਜੀ, ਨਹੀਂ ਜਾਣਾ
ਠੀਕ ਆ ਵੀ ਘਰੇ ਅਗਲਾ ਜੇ ਕੋਈ ਸ਼ੌਂਕੀ ਬੰਦਾ ਹੈਗਾ ਤਾਂ ਆਪਾਂ ਆਪਣੇ ਪੇਜ ਤੇ ਹੀ ਇਹਦੀ ਕਰਵਾਵਾਂਗੇ ਬਈ ਲਾਈਵ ਮਿਲਕਿੰਗ ਹਨਾ, ਜ਼ਰੂਰ ਕਰਾਵਾਂਗੇ ਆਪਾਂ, ਦਿਖਾਵਾਂਗੇ ਲੋਕਾਂ ਨੂੰ।
ਬਸ ਜੀ, ਜ਼ਰੂਰ ਜੀ। ਹਾਂ, ਆਪਾਂ ਕਹਿੰਦੇ ਪਰਮਾਤਮਾ ਟਾਈਮ ਲਿਆਵੇ। ਹਾਂ
ਹਾਂ, ਲੋਕਾਂ ਨੂੰ ਦਿਖਾਵਾਂਗੇ ਵੀ ਇਹ ਮੱਝ ਬਈ 21-22 ਕਿਲੋ ਦੁੱਧ ਦਿੰਦੀ ਆ।
ਹਾਂ, ਆਪਾਂ
ਤੇ ਬਾਕੀ ਇਹਦਾ ਸਟਰਕਚਰ ਦੱਸਦਾ ਬਈ, ਲੇਵਾ ਦੱਸਦਾ, ਨਾਰਮਲ ਗੱਲ ਹੈ ਇਹਦੇ ਵਾਸਤੇ ਵੀ 21 ਕਿਲੋ ਦੁੱਧ ਕੋਈ ਬਾਹਲੀ ਵੱਡੀ ਗੱਲ ਨਹੀਂ। ਐਤਕੀ ਤੀਜੇ ਸੂਣਾ ਬਈ ਇਹਨੇ।
ਤੀਜੇ ਵੀਰ ਜੀ
ਠੀਕ ਹੈ, ਤੇ ਦਿੰਦੇ ਵੀ ਕੱਟੀਆਂ ਹੀ ਆ ਨਾ।
ਦਿੰਦੀ ਕੱਟੀ ਐਤਕੀ, ਵੇਖੋ ਕੀ ਦਿੰਦੀ ਹੈ।
ਐਤਕੀ ਆਪਣੇ ਮੇਲ ਕੋਈ ਵੀ ਨਹੀਂ ਗਾ ਉਦੋਂ ਦਾ।
ਨਹੀਂ, ਜਦੋਂ ਦੀ ਉਹ ਮੱਝ ਵੇਚੀ ਆ ਉਦੋਂ ਦੇ ਮੇਲ ਆਏ ਆ ਤਿੰਨ ਸਾਡੇ ਘਰੇ।
ਤਿੰਨ ਮੇਲ ਆ। ਜਿੰਨਾ ਚਿਰ ਉਹ ਖੜੀ ਰਹੀ ਆ ਓਨਾ ਚਿਰ ਕੱਟੀਆਂ ਹੀ ਸੀ।
ਕੱਟੀਆਂ ਆਈਆਂ।
ਮੰਨ ਲਓ ਉਹਨੇ ਕੋਈ ਕੱਟਾ ਨਹੀਂ ਦਿੱਤਾ?
ਨਹੀਂ ਜੀ, ਉਹਨੇ ਵੀ ਨਹੀਂ ਦਿੱਤਾ ਤੇ ਜਿੰਨੀ ਦੇਰ ਉਹਦੇ ਨਾਲ ਦੀਆਂ ਦੂਸਰੀਆਂ ਮੱਝਾਂ ਰਹੀਆਂ, ਉਹ ਵੀ ਕੱਟੀਆਂ ਹੀ ਆਉਂਦੀਆਂ ਰਹੀਆਂ ਤੇ ਗਾਂ ਵੱਛੀ ਦਿੰਦੀ ਸੀਗੀ।
ਗਾਂ ਵੱਛੀ ਦਿੰਦੀ ਸੀ।
ਜਿੱਦਣ ਉਹ ਵੇਚੀ ਆ, ਸਾਡੀ ਗਾਂ ਸੂਣ ਵਾਲੀ ਸੀਗੀ, ਦੋ ਸੂਏ ਸਾਡੇ ਘਰੇ ਸੀ।
ਪਛਤਾਵਾ ਤਾਂ ਹੁੰਦਾ ਹੋਊ ਬਾਈ।
ਬਿਲਕੁਲ ਜੀ, ਦੋਵੇਂ ਸੂਏ ਵੱਛੇ। ਮੱਝਾਂ ਸਾਡੀਆਂ ਦੋ ਸੂਈਆਂ, ਦੋਵੇਂ ਕੱਟੇ।
ਜਿਹੜੀ ਮੱਝ ਨੇ ਆਪਾਂ ਨੂੰ ਇੰਨਾ ਦੇ ਦਿੱਤਾ ਹਨਾ, ਵੀ ਆਪਣਾ ਆਰ ਪਰਿਵਾਰ ਸਾਰਾ ਮੱਝ ਨੇ ਬਣਾਇਆ ਜੀ ਇੱਕ ਨੇ, ਤੇ ਜਦੋਂ ਆਪਾਂ ਵੇਚਦੇ ਆ ਇਹੋ ਜਿਹੇ ਪਸ਼ੂ ਨੂੰ ਤਾਂ ਫਿਰ ਯਾਰ ਦੁੱਖ ਤਾਂ ਹੁੰਦਾ ਹਨਾ ਵੀ ਚਲੋ ਤੁਹਾਡੀ ਥੋੜੀ ਮਜਬੂਰੀ ਬਣ ਗਈ, ਤੁਹਾਨੂੰ ਵੇਚਣਾ ਪਿਆ ਬਿਮਾਰ ਹੋਣ ਕਰਕੇ।
ਹਾਂਜੀ, ਮੇਰੇ ਮੰਮੀ ਜ਼ਿਆਦਾ ਕੇਅਰ ਕਰਦੇ ਸੀਗੇ।
ਹਾਂਜੀ।
ਤੇ ਮੰਮੀ ਨਾ ਠੀਕ ਹੋਣ ਕਰਕੇ ਸਾਨੂੰ ਪਸ਼ੂ ਵੇਚਣੇ ਪਏ ਸੀਗੇ।
ਵੇਚਣੇ ਪਏ, ਹਾਂ। ਨਹੀਂ ਤਾਂ ਪਸ਼ੂ ਮੈਨੂੰ ਲੱਗਦਾ ਅੱਜ ਨੂੰ ਆਪਣੇ 20 ਹੁੰਦੇ ਬਾਈ।
ਅਸੀਂ ਵੀਰੇ ਇੱਕ ਕੁੰਡੇ ਤੇ ਦੋ ਦੋ ਪਸ਼ੂ ਹੁੰਦੇ ਸੀ ਸਾਡੇ। ਅੰਦਰ ਜਗ੍ਹਾ ਵੀ ਥੋੜੀ ਆ, ਪਰ ਸਾਡੇ ਉਸ ਟਾਈਮ 13 ਪਸ਼ੂ ਅੰਦਰ ਬੱਝਦੇ ਹੁੰਦੇ ਸੀਗੇ।
ਠੀਕ ਹੈ ਬਾਈ, 13 ਪਸ਼ੂ, ਠੀਕ ਹੈ।
ਹਾਂਜੀ, ਥੋੜੀ ਜਗ੍ਹਾ ਦੇ ਵਿੱਚ ਅਸੀਂ 13 ਪਸ਼ੂ ਬੰਨ੍ਹਦੇ ਰਹੇ ਹਾਂ।
ਬੰਨ੍ਹਦੇ ਰਹੇ ਆ, ਠੀਕ ਹੈ, ਠੀਕ ਹੈ। ਚਲੋ ਰੱਬ ਬਾਈ ਨੂੰ ਤੰਦਰੁਸਤੀ ਬਖਸ਼ੇ ਬਾਈ। ਤੇ ਆਹ ਮੱਝ ਦਾ ਤੁਹਾਨੂੰ ਦਿਖਾਵਾਂਗੇ, ਲਾਈਵ ਮਿਲਕਿੰਗ ਕਰਾਵਾਂਗੇ ਆਪਾਂ, ਆਪਣੇ ਪੇਜ ਤੇ ਹੀ ਕਰਵਾਵਾਂਗੇ, YouTube ਵਾਲੇ ਤੇ Facebook ਵਾਲੇ ਤੇ, ਵੀ ਇਹ ਮੱਝ ਐਡੀ ਚੰਗੀ ਆ ਬਾਈ ਕੋਲੇ ਬਰੀਡ ਤੇ। ਪਰ ਮੇਲੇ ਤੋਂ ਬਾਈ ਦਾ ਮਨ ਅੱਕਿਆ ਹੋਇਆ, ਕਹਿੰਦਾ ਵੀ ਮੈਂ ਕਦੇ ਮੇਲੇ ਤੇ ਨਾ ਜਾਣਾ ਬਾਈ। ਇੱਕ ਅੱਧੀ ਵਾਰੀ ਗਿਆ ਬਾਈ ਤੇ ਚਲੋ ਨਹੀਂ ਕੋਈ ਬਾਈ ਨੂੰ ਮੰਨ ਲਓ ਰਿਸਪੌਂਸ ਮਿਲਿਆ ਅੱਗੋਂ, ਤਾਂ ਫਿਰ ਨਹੀਂ ਜੀ ਬੰਦੇ ਦਾ ਕਰਦਾ। ਤੇ ਪਰ ਪਸ਼ੂਆਂ ਦੀ ਬਰੀਡ 'ਚ ਕੋਈ ਕਮੀ ਨਹੀਂ ਜੀ। ਅੱਜ ਤੁਹਾਨੂੰ ਨੀਲੀ ਤੇ ਰਾਵੀ ਦਾ ਵੀ ਦੱਸਿਆ ਵੀ ਕੀ ਨੀਲੀ ਦਾ ਹੁੰਦੀ ਹੈ ਤੇ ਕੀ ਰਾਵੀ ਹੁੰਦੀ ਹੈ। ਤੇ ਇਹ ਮੱਝਾਂ ਦਾ ਤਾਂ ਕੋਈ ਮੁੱਲ ਹੀ ਹੈ ਨਹੀਂ ਗਾ ਜੀ। ਆਹ ਦੋ ਮੱਝਾਂ ਦਾ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਹੈ, ਇਹ ਬੂਰੀਆਂ ਤੇ ਇਹ ਉਧਰਲਾ ਪਾਕਿਸਤਾਨੀ ਬਲੱਡ ਲਾਈਨ ਚੋਂ ਮੱਝਾਂ ਜੀ। ਇਹ ਥੋੜਾ ਜਿਹਾ ਹਜੇ ਸੀਮਨ ਸੂਮਨ ਬਾਹਲੇ ਵਧੀਆ ਨਹੀਂ ਲੱਗੇ ਕਰਕੇ, ਤਾਂ ਕਰਕੇ ਗਾਂਹ ਬਾਹਲੀ ਵਧੀਆ ਬਰੀਡ ਨਹੀਂ ਬਣੀਗੀ। ਤੇ ਨਹੀਂ ਤਾਂ ਇਹ ਮੱਝਾਂ ਦਾ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਜਿਹੜੀ ਇਹਦੀ ਮਾਂ ਸੀਗੀ ਉਹਦਾ ਕੋਈ ਮੁੱਲ ਨਹੀਂ ਸੀ, ਬਹੁਤ ਚੰਗੀ ਮੱਝ ਸੀਗੀ ਜਿਹੜੀ ਬਾਈ ਨੇ ਨੌ ਸੂਏ ਚੋ ਕੇ ਆਪਦੇ ਘਰੇ ਦੁੱਧ ਵੇਚੀ ਹੈ ਜੀ ਮੱਝ ਉਹ। ਤੇ ਆਹ ਮੱਝ ਵੀ ਕੋਈ ਕਰਮਾਂ ਵਾਲਾ ਬੰਦਾ ਹੀ ਹੈ ਜਿਹਨੂੰ ਇਹ ਮਿਲੂਗੀ। ਚਲੋ ਹਜੇ ਤਾਂ ਰੱਬ ਸੁੱਖ ਰੱਖੇ ਬਾਈਆਂ ਦੇ ਘਰੇ ਹੀ ਆ, ਤੇ ਪਰ ਇਹਨਾਂ ਦਾ ਕੋਈ ਵਿਚਾਰ ਨਹੀਂ ਇਹਨਾਂ ਨੂੰ ਵੇਚਣ ਦਾ। ਤੇ ਮੈਂ ਤਾਂ ਕਹਿੰਦਾ ਵੀ ਚਲੋ ਵੇਚਣ ਵੀ ਨਾ ਜੀ, ਤੇ ਬਹੁਤ ਚੰਗੇ ਪਸ਼ੂ ਆ, ਇਹੋ ਜਿਹੇ ਪਸ਼ੂ ਬਹੁਤ ਘੱਟ ਘਰਾਂ 'ਚ ਮਿਲਦੇ ਆ। ਮੈਂ ਬਾਈ ਨੂੰ ਕਿਹਾ ਵੀ ਚਲ ਆਪਾਂ ਦਿਖਾਉਣੇ ਆ ਬਾਈ, ਵੀ ਇੰਨੇ ਚੰਗੀ ਬਰੀਡ ਵੀ ਕੋਈ ਬੰਦਾ ਸਾਂਭੀ ਬੈਠਾ, ਵੀ ਇੰਨਾ ਬਿਮਾਰ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਦੇ ਪਸ਼ੂ ਨਹੀਂ ਵੇਚੇਗੇ, ਵੀ ਆਪਦੀ ਨਸਲ ਘਰੇ ਰੱਖੀ ਵੀ ਆ ਜੀ। ਚਲੋ ਉਹ ਮੱਝ ਇਹਨਾਂ ਨੂੰ ਵੇਚਣੀ ਪਈ, ਮਜਬੂਰੀ ਹੋਊ ਕੋਈ, ਠੀਕ ਹੈ, ਪਰ ਆਹ ਜਿਹੜੀਆਂ ਦੋ ਮੱਝਾਂ ਇਹਨਾਂ ਦਾ ਕੋਈ ਤੋੜ ਨਹੀਂ ਆ ਜੀ।
ਇਹ ਮੇਰੀ ਮਤਲਬ ਮੇਰੇ ਮੰਮੀ ਦੀ ਸਾਂਭ ਤੇ ਆਏ ਸਾਡੇ ਘਰ 'ਚ।
ਅੱਛਾ, ਉਹਨਾਂ ਦੀ ਸਾਂਭ ਤੇ ਆ।
ਉਹਨਾਂ ਦੀ ਸਾਂਭ ਤੇ ਆ, ਮਤਲਬ ਅਸੀਂ ਬਹੁਤ ਘੱਟ ਧਿਆਨ ਦਿੰਦੇ ਆ।
Okay, okay.
ਮੇਰੇ ਮੰਮੀ ਬਿਮਾਰ ਹੋਣ ਤੋਂ ਬਾਅਦ ਵੀ ਮਤਲਬ ਇਹਨਾਂ ਦੇ ਵਿੱਚ ਤਿੰਨ ਟਾਈਮ, ਚਾਰ ਟਾਈਮ ਉਹਨਾਂ ਨੇ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ।
ਨਵਾਉਣਾ, ਪਾਣੀ ਪਿਆਉਣਾ। ਜੇ ਅਸੀਂ ਦਾਣਾ ਪਾ ਵੀ ਦਿੱਤਾ, ਉਸ ਤੋਂ ਬਾਅਦ ਵੀ ਉਹਨਾਂ ਨੇ ਦਾਣਾ ਪਾਉਣ ਆਉਣਾ ਹੈ ਵੀ ਤੁਸੀਂ ਮੱਝਾਂ ਭੁੱਖੀਆਂ ਰੱਖੀਆਂ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਇਹਨਾਂ ਚੋਂ ਜਿਹੜੀ ਤੁਸੀਂ ਉਹ ਵੇਚੀਆਂ ਬਾਈ, ਕੱਟੀ ਵੇਚੀ ਆ ਜਾਂ ਝੋਟੀ ਵੇਚੀ ਆ, ਉਹ ਇਹਨਾਂ ਚੋਂ ਸੀਗੀ ਕਿ?
ਹਾਂਜੀ, ਇਹਨਾਂ ਚੋਂ ਫਿਰ ਸੀ, ਉਹ ਸਾਡੇ ਪਿੰਡ ਹੀ ਆ।
ਉਹ ਪਿੰਡ ਹੀ ਆ, ਠੀਕ ਹੈ।
ਹਾਂਜੀ, ਉਹ ਸਾਡੇ ਪਿੰਡ ਹੀ ਲੈ ਕੇ ਗਏ ਆ।
ਪਿੰਡ ਹੀ ਲੈ ਕੇ ਗਏ ਆ।
ਹਾਂਜੀ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।